ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਨਿਊ ਰੈਸਪੀ। ਇਹ ਰੈਸਪੀ ਨਾ ਮੇਰੀ ਮੰਮੀ ਨੇ ਮੈਨੂੰ ਦੱਸੀ ਆ ਤੇ ਉਹ ਕਹਿੰਦੀ ਵੀ ਤੂੰ ਸਾਰੀਆਂ ਰੈਸਪੀਆਂ ਸ਼ੇਅਰ ਕਰੀ ਜਾਂਦੀ ਆ ਵੀ ਹਨਾ, ਇੱਕ ਨਾ ਤੇਰੀ ਮਤਲਬ ਜਿਹੜੀ ਮੇਰੀ ਬੀਬੀ ਸੀ ਵੀ ਉਹ ਨਾ ਇੱਕ ਸਬਜ਼ੀ ਬਣਾਉਂਦੀ ਹੁੰਦੀ ਸੀਗੀ, ਵੀ ਉਹ ਵੀ ਸ਼ੇਅਰ ਕਰ ਤੂੰ ਹਨਾ ਆਪਦੇ ਮਤਲਬ ਸਬਸਕ੍ਰਾਈਬਰਾਂ ਨਾਲ ਵੀ ਕਿਸ ਤਰ੍ਹਾਂ ਬਣਾਉਂਦੇ ਹੁੰਦੇ ਸੀ। ਤੁਹਾਨੂੰ ਪਤਾ ਹੀ ਆ ਪਿਛਲੇ ਜ਼ਮਾਨੇ ਵਿੱਚ ਹਨਾ ਜਿਹੜੀਆਂ ਆਪਣੀਆਂ ਬੀਬੀਆਂ ਨਾਨੀਆਂ ਸੀਗੀਆਂ, ਜੋ ਕੁਝ ਵੀ ਘਰ ਮਿਲਦਾ ਸੀਗਾ ਉਹਨੂੰ ਹੀ ਤੜਕਾ ਲਾ ਕੇ ਨਾ ਇੱਕ ਤਰ੍ਹਾਂ ਦੀ ਸਬਜ਼ੀ ਬਣਾ ਦਿੰਦੀਆਂ ਸੀਗੀਆਂ। ਉਹ ਬਣਾਉਂਦੀਆਂ ਵੀ ਬਹੁਤ ਟੇਸਟੀ ਹੁੰਦੀਆਂ ਸੀਗੀਆਂ। ਮੈਂ ਖੁਦ ਆਪਣੇ ਬੀਬੀ ਦੇ ਹੱਥ ਦੀਆਂ ਬਹੁਤ ਜ਼ਿਆਦਾ ਸਬਜ਼ੀਆਂ ਖਾਧੀਆਂ ਨੇ ਬਣੀਆਂ ਹੋਈਆਂ, ਬਹੁਤ ਮਤਲਬ ਵਧੀਆ ਸਬਜ਼ੀਆਂ ਬਣਾਉਂਦੀਆਂ ਸੀਗੀਆਂ ਹਨਾ ਮੇਰੀ ਦਾਦੀ। ਤੇ ਉਹ ਉਹਨਾਂ ਨੇ ਮੈਨੂੰ ਰੈਸਪੀ ਦੱਸੀ, ਕਹਿੰਦੇ ਵੀ ਤੂੰ ਉਹ ਵੀ ਸ਼ੇਅਰ ਕਰ ਆਪਦੇ ਹਨਾ ਸਬਸਕ੍ਰਾਈਬਰਾਂ ਨਾਲ। ਤੇ ਅੱਜ ਆਪਾਂ ਨਾ ਉਹ ਰੈਸਪੀ ਤੁਹਾਡੇ ਲਈ ਲੈ ਕੇ ਆਏ ਆ। ਤੇ ਜਦੋਂ ਮੈਂ ਉਹ ਹਨਾ ਰੈਸਪੀ ਸੁਣੀ, ਮੰਮੀ ਨੇ ਦੱਸੀ ਜਦ ਮੈਨੂੰ, ਮੈਂ ਸੋਚਿਆ ਵੀ ਇਹ ਵੀ ਰੈਸਪੀ ਹੋ ਸਕਦੀ ਹੈ ਕੋਈ ਸਬ ਇਹ ਵੀ ਇਹ ਵੀ ਸਬਜ਼ੀ ਹੋ ਸਕਦੀ ਹੈ ਹਨਾ। ਤੇ ਮੈਨੂੰ ਵੀ ਸੁਣ ਕੇ ਥੋੜ੍ਹਾ ਜਿਹਾ ਅਜੀਬ ਲੱਗਿਆ ਹਨਾ, ਤੁਸੀਂ ਵੀ ਤੁਹਾਨੂੰ ਵੀ ਸ਼ਾਇਦ ਹਨਾ ਸੁਣ ਕੇ ਅਜੀਬ ਲੱਗਿਆ ਲੱਗੂਗਾ। ਤੇ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਤਾਂ ਲੱਗ ਗਿਆ ਹੋਣਾ ਵੀ ਕਾਹਦੀ ਸਬਜ਼ੀ ਬਣਾਉਣ ਲੱਗੇ ਆਪਾਂ। ਤੇ ਸੁਣਨ 'ਚ ਥੋੜ੍ਹਾ ਅਜੀਬ ਲੱਗਦਾ, ਪਰ ਮੈਂ ਨਾ ਜਦੋਂ ਉਹਨੇ ਦੱਸੀ ਫਿਰ ਮੈਂ ਬਣਾ ਕੇ ਦੇਖੀ। ਪਹਿਲਾਂ ਖੁਦ ਮੈਂ ਹਰ ਇੱਕ ਚੀਜ਼ ਖੁਦ ਬਣਾ ਕੇ ਦੇਖਦੀ ਹੁੰਦੀ ਹਾਂ, ਜਦੋਂ ਮੈਨੂੰ ਵਧੀਆ ਲੱਗਦੀ ਹੈ ਵੀ ਹਾਂ ਇਹ ਚੀਜ਼ ਵਧੀਆ ਹੈ ਤੇ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਆ, ਤਾਂ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਹਾਂ ਹਨਾ। ਫਿਰ ਮੈਂ ਬਣਾ ਕੇ ਦੇਖੀ ਤੇ ਬਹੁਤ ਜ਼ਿਆਦਾ ਵਧੀਆ ਬਣੀ। ਤੇ ਅੱਜ ਫਿਰ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚਲੋ ਜੀ, ਬਾਹਲਾ ਟਾਈਮ ਨਹੀਂ ਲੈਂਦੇ ਹੋਏ ਆਪਾਂ ਸਬਜ਼ੀ ਬਣਾਉਂਦੇ ਹਾਂ। ਸਬਜ਼ੀ ਕਾਹਦੀ ਬਣਾਵਾਂਗੇ ਜੀ ਆਪਾਂ? ਚੌਲਾਂ ਦੀ। ਚੌਲਾਂ ਦੀ ਸਬਜ਼ੀ ਬਣਾਉਂਦੀ ਹੁੰਦੀ ਸੀ ਮੇਰੀ ਦਾਦੀ ਅੱਜ ਤੋਂ ਮਤਲਬ ਇਹ ਚਾਲੀ ਚਾਲੀ ਪੰਜਾਹ ਸਾਲ ਪੁਰਾਣੀ ਰੈਸਪੀ ਕਹਿ ਸਕਦੇ ਹੋ। ਤੇ ਹਨਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਦੋ ਚਮਚੇ ਆਪਾਂ ਚੌਲਾਂ ਦੇ ਲਵਾਂਗੇ। ਤੇ ਇਹ ਹੈਗਾ ਜੀ ਆਪਣਾ ਸੁੱਕਾ ਮਸਾਲਾ, ਜਿਵੇਂ ਵਿੱਚ ਲਾਲ ਮਿਰਚ ਹੋ ਗਈ, ਤੇਜ ਪੱਤਾ ਹੋ ਗਿਆ, ਜੀਰਾ ਤੇ ਦਾਲਚੀਨੀ, ਲੌਂਗ, ਕਾਲੀਆਂ ਮਿਰਚਾਂ ਹਨਾ ਇਹਦੇ ਵਿੱਚ। ਤੇ ਟਮਾਟਰ ਲਿਆ ਇੱਕ, ਤੇ ਇਹ ਲਿਆ ਆਪਾਂ ਨੇ ਲਸਣ, ਤੇ ਦੋ ਪਿਆਜ਼ ਲਏ ਨੇ, ਇਹ ਲਈ ਆਪਾਂ ਨੇ ਹਰੀ ਮਿਰਚ। ਸਭ ਤੋਂ ਪਹਿਲਾਂ ਆਪਾਂ ਆਪਣੇ ਗੈਸ ਬਾਲ ਲੈਂਦੇ ਹਾਂ ਤੇ ਆਪਾਂ ਇਹਦੇ ਵਿੱਚ ਬਣਾਉਂਦੇ ਹਾਂ। ਗੈਸ ਬਾਲ ਲਿਆ ਆਪਾਂ ਨੇ ਤੇ ਇਹਦੇ ਵਿੱਚ ਪਾਉਂਦੇ ਆਪਾਂ ਇੱਕ ਚਮਚਾ ਆਹ ਘਿਓ ਦਾ। ਤੁਸੀਂ ਘਿਓ ਵੀ ਲੈ ਸਕਦੇ ਹੋ ਦੇਸੀ, ਤੇ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ, ਰਿਫਾਈਂਡ ਵੀ ਲੈ ਸਕਦੇ ਹੋ, ਜੋ ਤੁਹਾਡਾ ਜੀ ਕਰਦਾ ਜਿਹਦੇ ਵਿੱਚ ਮਰਜ਼ੀ ਬਣਾ ਸਕਦੇ ਹੋ। ਸਭ ਕਾਸੇ ਦੇ ਵਿੱਚ ਵਧੀਆ ਬਣਦੀ ਹੈ ਇਹ। ਤੇ ਚਲੋ ਜੀ ਆਪਾਂ ਸ਼ੁਰੂ ਕਰਦੇ ਹਾਂ। ਤੇ ਆਪਣਾ ਇਹਨੂੰ ਗਰਮ ਹੋਣ ਦਿੰਦੇ ਹਾਂ, ਫਿਰ ਇਹ ਪਾਉਂਦੇ ਹਾਂ ਸਮਾਨ ਸਾਰਾ। ਜਦੋਂ ਤੱਕ ਨਾ ਆਪਣਾ ਇਹ ਤੇਲ ਗਰਮ ਹੁੰਦਾ ਉਦੋਂ ਤੱਕ ਜਿਹੜੇ ਇਹ ਚੌਲ ਨੇ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੰਦੇ ਹਾਂ।
ਮਤਲਬ ਬਣਾਉਣ ਤੋਂ ਪਹਿਲਾਂ ਇਹ ਭਿਉਂ ਕੇ ਰੱਖਣੇ ਨੇ ਤਾਂ ਜੋ ਨਰਮ ਹੋ ਜਾਣ, ਭਿੱਜ ਜਾਣ ਸਮਾਰ ਕੇ। ਤੇ ਘਿਓ ਆਪਣਾ ਗਰਮ ਹੋ ਗਿਆ, ਹੁਣ ਪਾ ਦਿੰਦੇ ਹਾਂ ਤੜਕਾ ਜੀਰਾ, ਸੁੱਕੇ ਮਸਾਲੇ ਪਾ ਦਿੰਦੇ ਹਾਂ, ਨਾਲੇ ਪਾ ਦਾਂਗੇ ਲਸਣ, ਪਿਆਜ਼। ਇਹਨਾਂ ਨੂੰ ਭੁੰਨਾਂਗੇ ਪਿਆਜ਼ਾਂ ਨੂੰ ਮਾਰ ਕੇ, ਹਲਕਾ ਬਰਾਊਨ ਹੋਣ ਤੱਕ ਭੁੰਨਾਂਗੇ।
ਲਓ ਜੀ, ਇੱਥੇ ਆਪਣਾ ਪਿਆਜ਼ ਭੁੱਜ ਚੁੱਕਿਆ ਤੇ ਹੁਣ ਪਾ ਦਾਂਗੇ ਹਰੀਆਂ ਮਿਰਚਾਂ। ਤਿੰਨ ਚਾਰ ਹਰੀਆਂ ਮਿਰਚਾਂ ਨੇ ਕਟਿੰਗ ਕਰਕੇ ਪਾਤੀਆਂ ਆਪਾਂ ਨੇ, ਤੇ ਨਾਲ ਹੀ ਪਾ ਦਾਂਗੇ ਟਮਾਟਰ। ਦੋਹਾਂ ਚੀਜ਼ਾਂ ਨੂੰ ਸਮਾਰ ਕੇ ਭੁੰਨਾਂਗੇ ਹਿਲਾਉਂਦੇ ਹੋਏ, ਤੇ ਜਦੋਂ ਤੱਕ ਭੁੱਜਦੇ ਨਹੀਂ ਉਦੋਂ ਤੱਕ ਆਪਾਂ ਇਹਨੂੰ ਹਿਲਾਉਂਦੇ ਹੋਏ ਸੇਕ ਲਵਾਈ ਜਾਵਾਂਗੇ। ਸਮਾਰ ਕੇ ਭੁੱਜੇ ਤੋਂ ਬਾਅਦ ਹੀ ਫਿਰ ਮਸਾਲੇ ਪਾਵਾਂਗੇ।
ਲਓ ਜੀ, ਤੜਕਾ ਆਪਣਾ ਭੁੱਜ ਚੁੱਕਿਆ। ਹੁਣ ਪਾ ਦਿੰਦੇ ਆ ਇੱਕ ਚਮਚਾ ਇਹਦੇ ਵਿੱਚ ਨੂਣ ਦਾ ਤੇ ਮੇਥੀ ਤੇ ਹਲਦੀ। ਮਸਾਲੇ ਨੂੰ ਭੁੰਨਦੇ ਆ। ਹੁਣ ਪਾ ਦਾਂਗੇ ਇੱਕ ਕੌਲੀ ਇਹ ਪਾਣੀ, ਅੱਧੀ ਕੌਲੀ ਹੋਰ ਪਾਵਾਂਗੇ। ਪਾਣੀ ਜ਼ਿਆਦਾ ਪਾਵਾਂਗੇ ਚੌਲਾਂ ਨਾਲੋਂ, ਕਿਉਂਕਿ ਜੀ ਆਪਾਂ ਨੇ ਇਹ ਚੌਲਾਂ ਦੀ ਸਬਜ਼ੀ ਬਣਾਉਣੀ ਹੈ, ਚੌਲ ਨਹੀਂ ਬਣਾਉਣੇ। ਜੇ ਘੱਟ ਪਾਵਾਂਗੇ ਫਿਰ ਇਹਨਾਂ ਨੇ ਮਤਲਬ ਫੁੱਲ ਜਾਣਾ ਚੌਲਾਂ ਨੇ ਤੇ ਸੁੱਕੇ ਬਣ ਜਾਣੇ ਨੇ। ਹੁਣ ਆਪਾਂ ਤਰੀ ਵਾਲੀ ਸਬਜ਼ੀ ਬਣਾਵਾਂਗੇ ਚੌਲਾਂ ਦੀ। ਇਹ ਡੇਢ ਕੌਲੀ ਪਾਣੀ ਦੀ ਪੈ ਜਾਣੀ ਆਪਣੀ। ਬਸ ਜੀ, ਹੁਣ ਨਾਲੇ ਪਾ ਦਿੰਦੇ ਆ ਇਹ ਦੋ ਚਮਚੇ ਭਿੱਜੇ ਹੋਏ ਚੌਲਾਂ ਦੇ। ਉਬਾਲੀ ਦਵਾਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ। ਥੋੜ੍ਹਾ ਹੋਰ ਸੇਕ ਲਵਾਉਂਦੇ ਆ, ਫਿਰ ਕੱਢ ਲੈਂਦੇ ਆ ਭਾਂਡੇ ਵਿੱਚ ਕੱਢ ਕੇ, ਫਿਰ ਦਿਖਾਉਂਦੇ ਤੁਹਾਨੂੰ।
ਲਓ ਜੀ, ਆਪਣੀ ਚੌਲਾਂ ਦੀ ਸਬਜ਼ੀ ਹੋ ਗਈ ਬਣ ਕੇ ਤਿਆਰ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਦੇਖਣ ਨੂੰ ਨਾ, ਬਹੁਤ ਜ਼ਿਆਦਾ ਵਧੀਆ ਬਣਦੀ ਹੈ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਬਣਦੀ ਹੈ ਇਹ ਰੈਸਪੀ। ਲਓ ਜੀ, ਆਪਾਂ ਆਪਣੀ ਅੱਜ ਦੀ ਵੀਡੀਓ the and we ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।